ਚੰਡੀਗੜ੍ਹ ਯੂਨੀਟੈਰੀਟੀ ਦੇ ਮੁੱਖ ਕੱਤਰ ਤੋਂ ਲਾ ਦਿੱਤਾ ਗਿਆ ਸਰ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰਦੇ ਇਹ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਮੁੱਖ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਖੇ ਤੌਰ ਤੇ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂजेस ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਕਨੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਪੰਜਾਬ ਸਰਕਾਰ ਸਰ ਕਿੰਨਾ ਰੋਲ ਵੇਖਦੇ ਸਾਰੇ ਚੁੱਪ ਕਿਉਂ ਆ ਭਗਵੰਤ ਮਾਨ ਭਗਵੰਤ ਮਾਨ ਬੰਦਾ ਉਹ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਪਾਵਾਂ ਪਿੱਛੇ ਬੰਨੀਆ ਹੁੰਦੀ ਹੈ ਬੰਦੂ ਬੰਦੂ ਮਜ਼ਦੂਰ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਇਹ ਬੰਦੂ ਦਿਆਂ ਲੱਤਾ ਬੱਲਿਆ ਕੇਜਰੀਵਾਲ ਨੇ ਤੇ ਬਾਵਾ ਬੱਲਿਆ ਨੇ ਹੋਮ ਮਿਨਿਸਟਰੀ ਇਹ ਕੀ ਬੋਲਦੇ ਨੇ ਕਿ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬੰਦਾ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੌਮ ਬਲਾਸਟ ਹੋ ਰਹੇ ਨੇ ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੋਣ ਦੁਖ ਮੰਤਰੀ ਰਹੇ